ਟਰੈਕਟਰ ਮੰਡੀ ਦੇ ਵਿੱਚ ਆਪਾਂ ਲਾਈਵ ਕਰਾਂਗੇ ਅੱਜ, ਦਿਖਾਉਣੇ ਆ ਤੁਹਾਨੂੰ। ਆਹ ਖੜਾ 2022 ਮਾਡਲ, 5,80,000 ਰੁਪਏ ਡਿਮਾਂਡ ਆ, ਉੱਤੇ ਥੱਲੇ ਹੋ ਜਾਊਗਾ। 744 XP ਤੇ 22 ਮਾਡਲ ਆ ਇਹ। ਤੇ ਇੱਕ ਆਹ ਖੜਾ ਗਾ 911, ਤੋਂ ਸਿੱਧੂ ਮੂਸੇ ਵਾਲੇ ਬਾਈ ਕੋਲ ਵੀ ਤੁਸੀਂ ਦੇਖਿਆ ਹੋਊ 911। ਜਿਹੜੇ ਬੰਦੇ ਨੇ ਕੋਈ ਤਿਆਰ ਤਿਉਰ ਕਰਵਾਉਣਾ, ਇਹਦੀ ਡਿਮਾਂਡ ਰੱਖੀ ਆ 2,45,000 ਤੇ ਹੋਰ ਵੀ ਘੱਟ ਕੇ ਵਿਕ ਜੂਗਾ, ਮਿਲ ਜੂਗਾ ਤੁਹਾਨੂੰ, ਹੋਰ ਵੀ ਘੱਟ ਕੇ ਮਿਲ ਚੁੱਕ ਜੂਗਾ ਇਹ ਜਿੰਨਾ ਵੀ। 911, 70-80 ਪੈਸੇ ਟਾਇਰ ਹੈਗੇ ਆ। ਇੱਕ ਖੜਾ ਜੌਂਡੀਅਰ, ਜੌਂਡੀਅਰ ਖੜਾ ਗਾ 52 4 ਤੇ ਡਿਮਾਂਡ ਹੈਗੀ ਇਹਦੀ 2011 ਮਾਡਲ, 3,45,000 ਮੰਗਿਆ ਤੇ ਹੋਰ ਵੀ ਮਤਲਬ ਕਿ ਥੱਲੇ ਮਿਲ ਜੂਗਾ। ਕੰਟੈਕਟ ਕਰ ਸਕਦੇ ਹੋ, ਨੰਬਰ ਬੋਲ ਸਕਦਾ ਤੁਹਾਨੂੰ। ਸ਼ਰਮੇ ਦੇ ਸ਼ਰਮੇ ਟਰੈਕਟਰ ਆ ਜਿਹੜੇ ਖੜੇ ਆ। ਤੇ ਆਹ ਖੜਾ ਸ਼ਰਮੇ ਦਾ ਟਰੈਕਟਰ 2002 ਮਾਡਲ, 2,68,000। ਤੁਸੀਂ ਇਹ ਵੀ ਮਿਲ ਜੂ ਤੁਹਾਨੂੰ। ਸਵਰਾਜ 855 2000 ਮਾਡਲ ਆ। ਤੇ ਅੱਗੇ ਆ ਗਏ 744, ਜਮਾ ਨਵਾਂ ਖੜਾ, ਨੀਲਾ ਘੋੜਾ, ਹਰਿਆਣਾ ਨੰਬਰ ਆ, 2021 ਮਾਡਲ ਆ, 6,15,000 ਰੁਪਿਆ ਇਹਦੀ ਡਿਮਾਂਡ ਆ। ਤੇ 744 ਦੀ ਟਾਇਰਾਂ ਟੂਰਾਂ ਦਾ ਬਿਲਕੁਲ ਓਕੇ ਆ, ਜਮਾ ਨਵਾਂ ਟਰੈਕਟਰ ਹੀ ਪਿਆ ਇਹ 744, ਜਮਾ ਦੇ ਓਕੇ ਕੰਡੀਸ਼ਨ। ਤੇ ਖੜਾ ਹੈਗਾ ਸੋਨਾਲੀਕਾ 8 ਲੱਖ। ਇੱਕ ਹੋਰ ਤੁਹਾਨੂੰ ਇਹ ਇਸ ਟਰੈਕਟਰ ਦੀ ਖਾਸੀਅਤ ਦੱਸਦਾ, 8,25,000 ਰੁਪਏ ਡਿਮਾਂਡ ਆ, 2021 ਮਾਡਲ ਆ ਤੇ ਇਹ ਬਠਿੰਡਾ ਨੰਬਰ ਆ ਵੀਰੇ, ਲੋਕਲ ਬਠਿੰਡਾ ਨੰਬਰ ਟਰੈਕਟਰ ਹੀ ਆ, 4x4 Sonalika. ਆ ਦੇਖੋ ਤੁਸੀਂ, ਸਾਰਾ ਤੁਹਾਨੂੰ ਮਿਲ ਜੂਗਾ, ਸਾਰਾ ਹੁੱਡ ਹੱਡ ਸਾਰਾ, ਇਹਦੀ ਛਤਰੀ ਛੁਤਰੀ ਸਾਰਾ ਕੁਛ ਇਹਦੇ ਨਾਲ ਮਿਲ ਜੂਗਾ। ਤੇ ਬਠਿੰਡਾ ਨੰਬਰ, Punjab ਨੰਬਰ ਟਰੈਕਟਰ ਹੈ ਇਹ। 8 ਲੱਖ ਰੁਪਈਆ 25,000 ਰੁਪਈਆ ਡਿਮਾਂਡ ਹੈ ਇਹਦੀ, 21 ਮਾਡਲ ਹੈ ਇਹ, ਜਮਾ ਬਿਲਕੁਲ ਨਵਾਂ ਪਿਆ, 4x4 ਸਾਰੇ ਚਾਰੇ ਟਾਇਰ। ਅੱਗੇ ਆ ਗਿਆ ਆਸ਼ਾ Punjab ਨੰਬਰ, ਆਇਸ਼ਰ Punjab ਨੰਬਰ ਮਿਲ ਜੂ ਤੁਹਾਨੂੰ। 2000 Punjab ਨੰਬਰ 2022 ਮਾਡਲ, 3,65,000 ਰੁਪਏ ਡਿਮਾਂਡ ਆ ਤੇ ਕਿੱਪ ਵਾਲੀ ਕਾਪੀ ਹੈ ਇਹਦੀ। ਹਾਈ ਲੋ, ਹਾਈ ਲੋ ਵੀ ਹੈ ਦੋਸਤੋ, ਇਹ ਹਾਈ ਲੋ ਵੀ ਲਿਖਿਆ ਹੋਇਆ ਬਾਈ ਨੇ ਤੇ ਹਾਈ ਲੋ ਵੀ ਆ ਟਰੈਕਟਰ ਹੈਗਾ, ਬਿਲਕੁਲ ਨਵਾਂ ਇਹ ਪਿਆ, Punjab ਨੰਬਰ ਟਰੈਕਟਰ ਆ। ਤਾਂ ਉੱਤੇ ਥੱਲੇ ਇਹ ਵੀ ਹੋ ਜਾਊਗਾ ਤੇ ਤੁਸੀਂ ਪੁਰਾਣੀਆਂ ਵੀਡੀਓ ਵਿੱਚ ਜਾ ਕੇ ਦੇਖ ਲਓ ਇਹ ਟਰੈਕਟਰ ਹੋਣੇ ਆਪਣੀਆਂ ਕਿਤੇ, ਨੰਬਰ ਵੀ ਤੁਹਾਨੂੰ ਮਿਲ ਜਾਣਗੇ ਉੱਥੋਂ। ਤੇ ਅੱਗੇ ਆ ਗਿਆ ਅਰਜੁਨ, 2006 ਮਾਡਲ ਆ, 2,50,000 ਰੁਪਏ ਡਿਮਾਂਡ ਆ, ਉੱਤੇ ਥੱਲੇ ਹੋ ਜਾਊਗਾ ਇਹ ਵੀ, ਕੋਈ ਬਾਹਲੀ ਵੱਡੀ ਚੱਕਰ ਨਹੀਂ। ਟਾਇਰ ਟੂਰ ਇਹਦੇ ਦੇਖ ਲਓ, ਆ ਪਿਛਲੇ ਟਾਇਰ ਪਏ ਆ 70-80 ਪੈਸੇ, ਮੂਹਰਲੇ ਟਾਇਰ ਵੀ ਇਹਦੇ ਹੈਗੇ ਆ। ਤੇ ਛਤਰੀ ਛੁਤਰੀ ਸਾਰਾ ਬਿੱਲ ਸਾਰਾ ਸਮਾਨ ਇਹਦੇ ਨਾਲ ਮਿਲ ਜੂਗਾ ਤੁਹਾਨੂੰ।
ਤੇ ਅੱਗੇ ਆ ਗਿਆ ਫਾਰਮ 60, ਫਾਰਮ 60 ਆ ਗਿਆ, 2010 ਮਾਡਲ, ਇਹਦੀ ਡਿਮਾਂਡ ਹੈਗੀ ਆ 3,15,000 ਰੁਪਈਆ, ਤੁਹਾਨੂੰ ਇਹ ਵੀ ਮਿਲ ਜੂਗਾ। ਇਹ ਹਰਿਆਣਾ ਨੰਬਰ ਹੋਊਗਾ ਫਾਰਮ 60, ਬਹੁਤ ਵਧੀਆ ਕੰਡੀਸ਼ਨ 'ਚ ਪਿਆ, ਟਾਇਰ ਟੂਰ 80-90 ਪੈਸੇ ਪਏ ਆ ਇਹਦੇ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਬਾਈ ਕਹਿੰਦੇ। ਤੇ ਪੁਰਾਣੀਆਂ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਤੁਹਾਨੂੰ ਮਿਲ ਜੂਗਾ ਜਿਹਦੇ ਇਹ ਟਰੈਕਟਰ। ਤੇ ਅੱਗੇ ਆ ਗਿਆ ਮਹਿੰਦਰਾ 265 DI, Mahindra 265 DI ਆ ਗਿਆ ਅੱਗੇ। ਤੇ ਇਹਦੇ ਟਾਇਰ ਵੀ ਬਿਲਕੁਲ, ਪਿਛਲੇ ਟਾਇਰ ਤਾਂ ਜਮਾਂ ਨਵੇਂ ਹੀ ਪਏ ਆ ਤੇ ਮੂਹਰਲੇ ਟਾਇਰ ਹੈਗੇ ਇਹਦੇ 70 ਕੁ ਪੈਸੇ। ਤੇ ਡਿਮਾਂਡ ਹੈਗੀ 97 ਮਾਡਲ ਆ, 1,65,000 ਰੁਪਈਆ ਮੰਗਦੇ ਆ ਡਿਮਾਂਡ ਬਾਈ ਇਹਦੀ। ਤੇ ਟਰੈਕਟਰ ਦੀ ਕੰਡੀਸ਼ਨ ਬਹੁਤ ਸਾਫ਼ ਪਈ ਆ, ਜਮਾਂ ਵਧੀਆ ਗੁੱਡ ਟਰੈਕਟਰ ਪਿਆ, ਜਮਾਂ ਨਵਾਂ ਹੀ ਪਿਆ ਗਾ। ਅੱਗੇ ਆ ਗਿਆ ਸੋਨਾਲੀਕਾ 730, ਸੋਨਾਲੀਕਾ 730 ਆ ਗਿਆ, ਜਮਾਂ ਨਵਾਂ ਟਰੈਕਟਰ ਪਿਆ, ਟਾਇਰ ਟੂਰਾ ਚੈੱਕ ਕਰੋ, ਜਮਾਂ ਨਵੇਂ ਪਏ ਆ, ਬਿਲਕੁਲ ਨਵੇਂ। ਤੇ ਟਰੈਕਟਰ ਦਾ ਰੰਗ ਵੀ ਨਹੀਂ ਲਿਆ ਕਿਤੋਂ। ਤੇ ਕੁਛ ਘੰਟੇ ਚੱਲਿਆ ਹੋਇਆ ਬਈ, 700-800 ਘੰਟਾ ਚੱਲਿਆ ਹੋਇਆ ਸਾਰਾ ਟਰੈਕਟਰ ਇਹ। ਸਾਈਡ ਗੇਅਰ ਆ, Punjab ਨੰਬਰ ਹੈ, Punjab ਨੰਬਰ ਟਰੈਕਟਰ ਆ, 2021 ਮਾਡਲ, 3,65,000 ਰੁਪਈਆ ਡਿਮਾਂਡ ਆ ਇਹਦੀ। ਤੇ ਸੋਨਾਲੀਕਾ ਦੇਖੋ, ਸੋਨਾਲੀਕਾ ਟਰੈਕਟਰ ਬਿਲਕੁਲ ਸਾਫ਼ ਪਿਆ ਗਾ, ਜਮਾਂ ਨਵਾਂ ਟਰੈਕਟਰ ਆ। ਅੱਗੇ ਆ ਗਿਆ ਸੋਨਾਲੀਕਾ ਹੋਰ DI 744 ਆ ਗਿਆ ਜੀ, 2021 ਮਾਡਲ ਆ, 4,88,000 ਰੁਪਈਆ ਡਿਮਾਂਡ ਹੈ ਇਹਦੀ। ਤੇ ਇਹ ਸ਼ਾਇਦ ਹਰਿਆਣਾ ਨੰਬਰ ਆ ਟਰੈਕਟਰ। ਤੇ ਇਹ ਟਰੈਕਟਰ ਦੇ ਟਾਇਰ ਟੂਰ ਵੀ ਦੇਖ ਲਓ, ਜਮਾਂ ਨਵੇਂ ਪਏ ਆ, ਸਾਰੇ ਟਾਇਰ ਨਵੇਂ ਪਏ ਆ, ਛਤਰੀ ਛੁਤਰੀ, ਡੰਡਾ ਡੁੰਡਾ, ਸਾਈਡ ਗੇਅਰ ਆ ਇਹ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਇਹਦੇ ਤੇ। ਤੇ ਸਾਰਾ ਟਰੈਕਟਰ ਓਕੇ ਪਿਆ, ਸਿਕੰਦਰ ਮਾਡਲ ਚ ਇਹ। ਅੱਗੇ ਆ ਗਿਆ ਸਵਰਾਜ 855, ਸਵਰਾਜ 855 ਆ ਗਿਆ, 2021 ਮਾਡਲ, 6,95,000 ਦਾ। ਤੇ ਇਹ ਵੀ ਟਰੈਕਟਰ ਦੇਖੋ ਬਿਲਕੁਲ ਸਾਫ਼ ਪਿਆ, ਜਮਾਂ ਨਵਾਂ ਹੀ ਪਿਆ, ਜਮਾਂ ਨਵਾਂ ਟਰੈਕਟਰ ਪਿਆ ਹੈਗਾ, ਟੱਚ ਨਹੀਂ ਲੱਗਿਆ। ਤੇ ਇਹ ਟਰੈਕਟਰ ਤੇ ਵੀ ਮਤਲਬ ਕਿ ਉੱਤੇ ਥੱਲੇ ਹੋ ਜਾਊਗਾ, ਆਪਣੀ ਪੁਰਾਣੀ ਵੀਡੀਓ 'ਚ ਪਿਆ, ਇਹਦਾ ਵੀ ਕਾਫੀ ਰੇਟ ਘਟਦਾ ਗਾ। ਅੱਗੇ ਆ ਗਿਆ ਨਿਊ ਹੋਲੈਂਡ 3630, ਨਿਊ ਹੋਲੈਂਡ 3630 ਆ ਗਿਆ ਜੀ, 2013 ਮਾਡਲ, 3,90,000 ਰੁਪਏ ਡਿਮਾਂਡ ਕਰਦਾ ਬਾਈ ਇਹਦੀ। ਇਹ ਵੀ ਉੱਤੇ ਉੱਤੇ ਥੱਲੇ ਹੋ ਜਾਊਗਾ, ਹਰਿਆਣਾ ਨੰਬਰ ਹੀ ਇਹ ਹੋਊਗਾ। ਟਾਇਰਾਂ ਦੀ ਕੰਡੀਸ਼ਨ 70-80 ਰੁਪਏ ਹੋਊਗੀ ਤੇ ਤੁਸੀਂ ਦੇਖ ਹੀ ਸਕਦੇ ਹੋ, 70-80 ਪੈਸੇ ਟਾਇਰ ਹੈਗੇ ਆ। ਤੇ 2013 ਮਾਡਲ, 3,90,000 ਰੁਪਏ ਡਿਮਾਂਡ ਆ, ਸਾਈਡ ਗੇਅਰ ਆ, ਤਾਂ ਇਹ ਵੀ ਉੱਤੇ ਥੱਲੇ ਹੋ ਜਾਊਗਾ। ਅੱਗੇ ਆ ਗਿਆ ਸਵਰਾਜ 744 SC ਆ ਗਿਆ ਜੀ, 2013 ਮਾਡਲ, 3,85,000 ਰੁਪਏ ਦਾ। ਤੇ ਟਾਇਰ ਟੂਰਾਂ ਦੀ ਕੰਡੀਸ਼ਨ ਤੁਸੀਂ ਇਹਦੀ ਦੇਖ ਸਕਦੇ ਹੋ। ਤੇ ਇਹ ਵੀ ਟਰੈਕਟਰ ਤੁਹਾਨੂੰ ਮਿਲ ਜੂਗਾ। ਟਰੈਕਟਰ ਮੰਡੀ ਤਲਵੰਡੀ ਸਾਬੋ ਦੇ ਵਿੱਚ ਖੜ੍ਹੇ ਆਪਾਂ, ਜਿੰਨੇ ਵੀ ਤੁਹਾਨੂੰ ਟਰੈਕਟਰ ਦਿਖਾਉਣੇ ਹੁੰਦੇ ਆ, ਸਾਰੇ ਘੈਂਟ ਘੈਂਟ ਰੇਟਾਂ ਵਾਲੇ ਦਿਖਾਉਣੇ ਹੁੰਦੇ ਆ। ਅੱਗੇ ਅੱਗੇ ਤੁਹਾਨੂੰ ਆਸ਼ੇ ਦਿਖਾ ਦਿੰਦੇ ਆ ਤਿੰਨ ਚਾਰ ਆਪਾਂ, ਆਸ਼ੇ ਵੀ ਖੜ੍ਹੇ ਆਪਣੇ ਕੋਲੇ।
ਤੇ ਆ ਛੋਟੇ ਟਰੈਕਟਰ ਵੀ ਮਿਲ ਜਾਣਗੇ ਜਿੰਨੇ ਲੈਣੇ ਆ। 1,48,000 ਰੁਪਇਆ ਮੰਗਦਾ, 97 ਮਾਡਲ ਆ, ਤੇ ਇਹ ਵੀ ਤੁਹਾਨੂੰ ਮਿਲ ਸਕਦੇ ਆ। ਤੇ ਜਿੰਨੇ ਵੀ ਖੜੇ ਆ ਇੱਥੇ ਆਸ਼ੇ ਵੀ ਤੁਸੀਂ ਖਰੀਦ ਸਕਦੇ ਹੋ। ਤਾਂ ਤੁਹਾਨੂੰ ਘੱਟ ਜੇ ਮੁੱਲ ਵਾਲਾ ਦਿਖਾ ਦਿੰਦੇ, 1,20,000 ਰੁਪਇਆ ਮੰਗਿਆ, 83 ਮਾਡਲ ਆ, ਤੇ ਉੱਤੇ ਥੱਲੇ ਇਹ ਵੀ ਹੋ ਜਾਊਗਾ। ਤੇ ਇੰਡੋ ਫਾਰਮ ਖੜਾ ਇੱਕ, ਇੰਡੋ ਫਾਰਮ ਜੀ 2022 ਮਾਡਲ ਆ, 4,60,000 ਰੁਪਏ ਡਿਮਾਂਡ ਕਰਦੇ ਆ ਇਹਦੀ, ਇਹ ਵੀ ਉੱਤੇ ਥੱਲੇ ਹੋ ਜਾਊਗਾ। ਤੇ ਟਰੈਕਟਰ ਮੰਡੀ ਤਲਵੰਡੀ ਸਾਬੋ 'ਚ ਪਹੁੰਚੋਗੇ, ਸਭ ਕੁਝ ਉੱਤੇ ਥੱਲੇ ਹੋ ਜਾਊਗਾ। ਅੱਗੇ ਹੈਗਾ 2008 ਮਾਡਲ, 1,45,000 ਰੁਪਏ ਡਿਮਾਂਡ ਆ ਇਹਦੀ, ਫਰੈਸ਼ ਟਰੈਕਟਰ ਆ। ਤੇ ਟਾਇਰ ਇਹਦੇ ਹੈਗੇ ਆ, ਪਿਛਲੇ ਤਾਂ ਹੈਗੇ ਆ 70 ਕੁ ਪੈਸੇ, ਮੂਹਰਲੇ ਹੈਗੇ 50 ਕੁ ਪੈਸੇ। ਇਹ ਵੀ ਤੁਹਾਨੂੰ ਟਰੈਕਟਰ ਵਧੀਆ ਰੇਟ ਦੇ ਵਿੱਚ ਬਣ ਜੂ, ਉੱਤੇ ਥੱਲੇ ਹੋ ਜਾਂਦਾ ਗਾ। ਅੱਗੇ ਅੱਗੇ ਸੋਨਾਲੀਕਾ 2007 ਮਾਡਲ ਜੀ, 2,75,000 ਰੁਪਏ ਦਾ, ਇਹ ਵੀ ਤੁਸੀਂ ਆ ਕੇ ਲੈ ਸਕਦੇ ਹੋ ਬਾਈ। ਇਹੋ ਜਿਹੇ ਘੱਟ ਵੱਧ ਮੁੱਲ ਵਾਲੇ ਸਾਰੇ ਤਰ੍ਹਾਂ ਦੇ ਟਰੈਕਟਰ ਮਿਲਦੇ ਆ ਜੀ। ਅੱਗੇ ਆ ਗਿਆ 93 ਮਾਡਲ, 1,05,000 ਰੁਪਏ ਦਾ ਜੀ। ਆਸ਼ੇ ਤੁਹਾਨੂੰ ਚਾਹੀਦੇ ਜਿੰਨੇ ਮਰਜ਼ੀ ਚੱਕੋ, ਤਲਵੰਡੀ ਸਾਬੋ ਟਰੈਕਟਰ ਮੰਡੀ ਦੇ ਵਿੱਚ ਮਿਲ ਜਾਂਦੇ ਆ। ਕੰਡੀਸ਼ਨ ਟਾਇਰਾਂ ਦੀ ਇਹਦੀ ਵੀ 60-70 ਪੈਸੇ ਪਈ ਆ, ਤਾਂ ਇਹ ਵੀ ਤੁਸੀਂ ਲਿਜਾ ਸਕਦੇ ਹੋ ਜੀ। ਅੱਗੇ ਆ ਗਿਆ ਜੀ 2010 ਮਾਡਲ, 2010 ਮਾਡਲ, 80,000 ਰੁਪਇਆ, DI, tyre ਹੈਗੇ ਤੇ 70-80 ਪੈਸੇ, ਤੇ ਇਹ ਵੀ ਤੁਹਾਨੂੰ ਮਿਲ ਸਕਦਾ ਗਾ, ਤੁਸੀਂ ਖਰੀਦ ਸਕਦੇ ਹੋ ਟਰੈਕਟਰ ਮੰਡੀ ਤਲਵੰਡੀ ਸਾਬੋ 'ਚ। ਕੰਡੀਸ਼ਨ ਇਹਦੀ ਵਧੀਆ ਪਈ ਆ। ਅੱਗੇ ਹੈਗਾ ਜੀ ਸ਼ਰਮੇ ਦਾ 2021 ਮਾਡਲ, 6,50,000 ਰੁਪਏ ਡਿਮਾਂਡ ਆ, 50,000 ਲਾ ਦਿਓ, 6 ਲੱਖ ਦਾ ਰਹਿ ਗਿਆ, ਤੇ ਜਮਾਂ ਬਿਲਕੁਲ ਨਵਾਂ ਪਿਆ, ਤੇ ਇਹ ਟਰੈਕਟਰ ਵੀ ਤੁਸੀਂ ਖਰੀਦ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜਿਹੜੇ ਭਰਾ ਸਾਡਾ ਲਾਈਵ ਦੇਖਦੇ ਆ, ਤੇ ਆਪਾਂ ਤੁਹਾਨੂੰ ਇਸੇ ਤਰ੍ਹਾਂ ਟਰੈਕਟਰ ਦਿਖਾਉਂਦੇ ਰਹਾਂਗੇ। ਇੱਕ ਤੁਹਾਨੂੰ ਹੋਰ ਦਿਖਾ ਦਿੰਦੇ ਜੀ, ਮਹਾਨ ਦਿਖਾ ਦਿੰਦੇ ਜੀ, 1,80,000 ਰੁਪਇਆ ਮੰਗਦੇ ਇਹਦਾ ਤੇ ਟਰੈਕਟਰ ਦਾ 1,80,000 ਰੁਪਇਆ ਡਿਮਾਂਡ ਆ।
ਦੁਕਾਨਦਾਰਾਂ ਦਾ ਵੀ ਬਿਜ਼ਨਸ ਹੈ, ਸੋ ਉਹਨਾਂ ਨੂੰ ਵੀ ਦਿੱਕਤ ਆਉਂਦੀ ਹੈ।
ਤੇ ਟਰੈਕਟਰ ਦੇ ਟਾਇਰ 70 ਕੁ ਪੈਸੇ ਪਏ ਆ ਮੂਹਰਲੇ ਪਿਛਲੇ, ਤੇ ਇਹ ਵੀ ਉੱਚੇ ਥੱਲੇ ਹੋ ਜਾਊਗਾ।
ਤੇ ਜਿਹੜੀਆਂ ਗੱਡੀਆਂ ਬਾਹਰ ਗੇਟ ਦੇ ਉੱਤੇ ਖੜੀਆਂ ਨੇ, ਉਹ ਗੱਡੀਆਂ ਵੀ ਬਾਈ ਜੀ ਆਪਦੀਆਂ ਪਰਚੇਜ ਕਰੋ, ਆਪਦੇ ਕੋਲੇ ਰੱਖੋ, ਸਟੋਰੀਆਂ 'ਚ ਲਿਜਾਓ।
ਇਹ ਵੀ ਸ਼ਰਮਾ ਜੀ ਦਾ ਟਰੈਕਟਰ ਆ। ਅੱਗੇ ਹੈਗਾ 30 DI ਟੈਫੀ, ਤੇ ਇਹਦਾ ਆਪਾਂ 1.5 ਲੱਖ ਰੁਪਇਆ ਮੰਗਦੇ ਆ, 99 ਮਾਡਲ ਆ, ਇਹ ਵੀ ਉੱਤੇ ਥੱਲੇ ਹੋ ਜਾਊਗਾ, ਤੁਹਾਨੂੰ ਦਵਾ ਦਾਂਗੇ ਰੇਟ ਨਾਲ ਹੀ।
ਸੋ ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰੋ। ਬਹੁਤ ਬਹੁਤ ਧੰਨਵਾਦ ਜੀ।
ਤਾਂ ਜਿਹੜੀਆਂ ਆਪਾਂ ਟਰੈਕਟਰ ਵੀਡੀਓ ਪਾਉਣੇ ਹੁੰਦੇ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਨਵੇਂ ਨਵੇਂ ਟਰੈਕਟਰ ਵੀਡੀਓ ਤੁਹਾਡੇ ਖਾਤਰ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਦੋਸਤੋ, ਧੰਨਵਾਦ ਜੀ, ਜਿੰਨੇ ਵੀ ਸਾਡੇ ਨਾਲ ਸੱਜਣ ਜੁੜੇ ਹੋਏ ਸਾਰਿਆਂ ਦਾ ਧੰਨਵਾਦ, ਧੰਨਵਾਦ ਜੀ।